ਇਹ ਆਤਮ ਹੱਤਿਆ ਕਿ ਕਤਲ ਮੰਨਦੇ ਉਹਨੂੰ ਜਿਹੜਾ ਕੀਤਾ ਗਿਆ ਤੁਹਾਡੇ ਹਿਸਾਬ ਨਾਲ?
ਕਤਲ।
ਕਿੰਨਾ ਵੱਲੋਂ ਇਨਸਾਫ ਚਾਹੁੰਦੇ ਹੋ ਤੁਸੀਂ, ਸਜ਼ਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਤਾਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੀ ਹੋ ਜੇ, ਜਿਹਨੇ ਸਾਡਾ ਘਰ ਉਜਾੜਿਆ।
ਗੁੰਡਾਗਰਦੀ ਕਰਦੇ, ਸ਼ਰੇਆਮ ਗੁੰਡਾਗਰਦੀ, ਧੱਕਾ ਵਾ ਸ਼ਰੇਆਮ ਦਾ।
ਉਹ ਦੀਵਾਰ ਕਰ ਦਿੰਦਾ, ਬਰਾਂਡਾ ਪਾ ਦਿੰਦਾ, ਇਹਦੀ ਚਾਰ ਕਿੱਲੇ ਜ਼ਮੀਨ ਨੂੰ ਰਸਤਾ ਬਿਲਕੁਲ ਬੰਦ ਹੋ ਗਿਆ।
ਤੇ ਫਿਰ ਇਹਨਾਂ ਨੇ ਆਣ ਕੇ ਦਵਾਈ ਪੀ ਲਈ,
ਉੱਥੇ
ਆਣ ਕੇ
ਉਹਨੇ ਉਹਨਾਂ ਨੂੰ
ਮੌਕੇ ਤੇ
ਉੱਥੇ ਉੱਥੇ ਮੌਕੇ ਤੇ
ਦੱਸਿਆ,
ਉੱਥੇ ਮੌਕੇ ਤੇ ਪੀਤੀ ਆ
ਪੀਤੀ ਆ, ਉੱਥੇ ਮੌਕੇ ਤੇ ਇਹਨਾਂ
ਉਹਨਾਂ ਦੇ
ਉਹਨਾਂ ਨੇ
ਸਾਹਮਣੇ ਆ, ਸਾਹਮਣੇ ਕਹਿਣ
ਸਾਹਮਣੇ ਪੀਤੀ।
ਉਹਨਾਂ ਦੇ ਸਾਹਮਣੇ ਵੀਡੀਓ ਉਹਨਾਂ ਨੇ ਬਣਾਈ ਆ, ਵੀਡੀਓ ਆਪ ਕਹਿਣ ਦਿਆ ਬੋਰਡ ਸਿੰਘ
ਦੇ ਉਹ ਵੀਡੀਓ ਵਿੱਚ ਤੁਹਾਨੂੰ ਵਿਖਾ ਦਿੰਦੇ, ਵੀਡੀਓ ਵੀਡੀਓ ਉਹਨਾਂ ਹੀ ਬਣਾਈ ਆ। ਉਹਨੂੰ ਕਹਿਣ ਡਿਆ ਪੀਲਾ ਪੀਲਾ ਪੀਲਾ, ਸੱਤ ਮਿੰਟ ਲੱਗਣ
ਅੱਛਾ, ਇਹ ਕਹਿੰਦੇ ਕਿ ਦਵਾਈ ਪੀ ਲਈ, ਉਹ ਕਹਿੰਦੇ ਕਿ ਦਵਾਈ ਪੀ ਲਾ, ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ।
ਪੀਲਾ ਸਾਰਾ ਵਿੱਚ ਆਵਾਜ਼ ਆਉਂਦੀ ਵੀਡੀਓ ਦੇ। ਫਿਰ ਉਹਨੂੰ ਇੰਨਾ ਟਾਈਮ ਲੱਗਦਾ, ਉਹਨੂੰ ਉਹ ਦਾਤੀ ਨਾਲ ਵੱਢ ਕੇ ਪੀਂਦਾ।
ਹਾਂ
ਕਿੰਨਾ ਟਾਈਮ ਲੱਗਦਾ ਇੱਕ ਸ਼ੀਸ਼ੇ ਨੂੰ ਆਪਾਂ ਦਾਤੀ ਨੂੰ ਵੱਢ ਕੇ ਟੱਕਣ, ਉਦੋਂ ਖੁੱਲਿਆ ਨਹੀਂ ਛੇਤੀ ਜਦੋਂ ਬੰਦਾ ਗੁੱਸੇ 'ਚ ਹੁੰਦਾ, ਠੀਕ ਹੈ ਨਾ।
ਹਾਂ ਹਾਂ
ਉਹਨੇ ਜੇ ਹੁਣ ਕੋਲ ਹੀ ਖੜਾ ਬੰਦਾ ਸੱਤ ਬਗਾਨੇ ਨੂੰ ਫੜਦਾ, ਇਹਨੇ ਸਕੇ ਭਰਾ ਨੂੰ ਨਹੀਂ ਫੜਿਆ ਇਹਨੇ।
ਅੱਛਾ, ਮਤਲਬ ਕਿ ਉਹਨਾਂ ਦੇ ਸਾਹਮਣੇ ਉਹਨਾਂ ਨੇ ਉਹ ਟੱਕ ਸਾਰਾ ਬੋਤਲ ਨੂੰ ਕੱਟ ਕੇ ਤੇ ਦਵਾਈ ਪੀਤੀ ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਉਲਟਾ ਕਹਿੰਦੇ ਕਿ ਪੀ ਲਾ।
ਕੱਟ ਕੇ ਪੀਲਾ
ਪੀਲਾ ਪੀਲਾ ਪੀਲਾ, ਤਿੰਨ ਵਾਰੀ ਪੀਲਾ ਪੀਲਾ ਕਿਹਾ ਵਾ ਵੀਡੀਓ ਦੇ
ਤਿੰਨ ਵਾਰੀ
ਇਹ ਇਹ ਪੀਲਾ ਪੀਲਾ ਕਿਹਨੇ, ਕਿਹਦੀ ਆਵਾਜ਼ ਸੀ ਉਹ?
ਵਿੱਚ ਤਿੰਨ। ਸਾਰੇ ਪਰਿਵਾਰ ਹੀ ਬੋਲਣ ਦਿਆ ਸੀ ਕਿ ਬੋਰਡ ਸਿੰਘ ਦੀ ਆਵਾਜ਼ ਕਲੀਅਰ ਆਉਣ।
ਸਾਰਾ ਪਰਿਵਾਰ ਕੇ ਦਿਆ ਬੋਲਣ ਡਿਆ।
ਇੱਥੇ ਜਿੰਨੇ ਵੀ ਸੱਜਣ ਖੜੇ ਹੋਏ ਨੇ ਸਾਰੇ, ਕਿ ਜੋ ਇਹ ਬੋਲ ਰਹੇ ਸੱਚ ਆ ਬਿਲਕੁਲ ਗੱਲ ਜੀ? ਸਾਰੇ ਹਾਮੀ ਭਰਦੇ ਆ ਸਾਰੇ ਇਸ ਗੱਲ ਦੇ?
ਐ ਘੁਮਾ ਦਿਓ ਇੱਧਰ, ਕੈਮਰਾ ਘੁਮਾ ਦਿਓ ਇੱਧਰ।
ਦੀ ਬੇਟੀ ਕਹਿੰਦੀ ਆ ਕਿ ਮੈਂ ਡੀਸੀ ਦਫ਼ਤਰ ਲੱਗੀ ਆ, ਤੁਹਾਡਾ ਅ, ਵਾਲ ਨਹੀਂ ਵਿੰਗਾ ਹੋਣ ਦਿੰਦੀ, ਤੁਸੀਂ ਜਿਵੇਂ ਮਰਜ਼ੀ ਇੱਥੇ ਕੰਧਾਂ ਕੱਢੋ। ਧਮਕੀਆਂ ਪਿੱਛੇ ਹੀ ਇਹਨਾਂ ਨੇ ਗੋਲੀ ਮਾਰੀ ਆ ਮੇਰੇ।
ਕਿਹਦੇ? ਅੱਛਾ, ਤੁਹਾਡੇ ਗੋਲੀ ਮਾਰੀ ਹੈ?
ਇਹਨਾਂ ਨੇ ਉਹਨੂੰ ਤੰਗ ਪਰੇਸ਼ਾਨੀ ਇੰਨਾ ਕੁ ਕੀਤਾ, ਹੱਦੋਂ ਜ਼ਿਆਦਾ ਵੀ ਮਜਬੂਰ ਕੀਤਾ। ਉਹ ਦਵਾਈ ਦੀ ਸ਼ੀਸ਼ੀ ਫੜ ਕੇ ਖੜਾ ਵਾ ਤੇ ਉਹਨੂੰ ਕਹਿ ਰਿਹਾ ਕਿ ਪੀ ਲਾ, ਉਕਸਾ ਰਹੇ ਆ।
ਉਕਸਾ ਰਿਹਾ।
ਹਾਲਾਂਕਿ ਉਹਨੂੰ ਫੜ ਵੀ ਸਕਦੇ ਸੀ, ਇਹ ਰੋਕ ਸਕਦੇ ਸੀ।
ਬਿਲਕੁਲ, ਓਕੇ ਜਾ ਸਕਦਾ।
ਇਹਨਾਂ ਇੱਕ ਵਾਰੀ ਵੀ ਨਹੀਂ ਉਹਨੂੰ ਰੋਕਿਆ। ਤਿੰਨ ਵਾਰੀ ਬੋਹੜ ਸਿੰਘ ਨੇ ਕਿਹਾ ਕਿ ਤੂੰ ਪੀ ਲਾ, ਪੀ ਲਾ, ਪੀ ਲਾ।
ਬੋਰ ਸਿੰਘ ਤੁਹਾਡੇ ਚਾਚਾ ਜੀ। ਆਹ ਦਵਾਈ ਜਿਹੜੀ ਆ ਉਹ ਪੀਤੀ ਹੈ ਤੇ ਕਾਹਦੇ ਨਾਲ ਕੱਟੀ ਇੱਥੇ?
ਚਾਚਾ ਜੀ
ਤੇ ਕਹਿੰਦੇ ਦਾਤਰੀ, ਇਸ ਦਾਤਰੀ ਦੇ ਨਾਲ,
ਆ ਦਾਤਰੀ ਦਾਤਰੀ ਨਾ। ਹਾਂ
ਇਹ ਦਾਤਰੀ ਨਾਲ ਇੱਥੇ ਖੜ ਕੇ ਦਵਾਈ ਜਿਹੜੀ ਆ
ਆ ਆ ਇਸ ਜੇ ਜਗ੍ਹਾ ਤੇ ਮੈਂ ਖਲੋਤਾ, ਇਸ ਜਗ੍ਹਾ ਤੇ ਖਲੋ ਕੇ ਪੀਤੀ ਆ ਜਿਹੜੀ ਵੀਡੀਓ ਚੱਲਣ ਦੀ ਆ।
ਇਹ ਕਿਹੜੇ ਤੇ ਆਹ ਸਾਹਮਣੇ ਉਹਨਾਂ ਦਾ ਘਰ ਆ, ਜਿਹੜੇ ਉਹਨਾਂ ਤੁਹਾਡੇ ਦੂਸਰੇ ਭਰਾ ਜਿਹੜੇ ਕਹਿੰਦੇ ਕਿ ਪੀ ਲਓ, ਜਿਹੜੇ ਕਹਿੰਦੇ ਸੀ ਪੀ ਲਓ ਨਾ, ਤੇ ਇੱਥੇ ਖੜ ਕੇ ਜਿਹੜੀ ਆ ਉਹ ਦਵਾਈ ਪੀ ਲਈ ਆ।
ਆ ਦੋ ਬੋਰਡ ਸਿੰਘ ਫੌਜੀ ਦਾ ਘਰ ਏ। ਹਾਂ, ਪੀ ਲੋ। ਸਾਰਾ ਪਰਿਵਾਰ ਨਹੀਂ, ਹੁਣ ਘਰ ਛੱਡ ਕੇ ਭੱਜ ਗਏ ਆ।
ਹੁਣ ਘਰ ਦੇ ਵਿੱਚ ਨਹੀਂ ਹੈਗੇ, ਸਾਰਾ ਪਰਿਵਾਰ ਹੀ ਗਿਆ ਘਰੋਂ ਬਾਹਰ।
ਆਪ ਸਾਰਾ ਪਰਿਵਾਰ ਭੱਜ ਗਿਆ ਵਾ।
ਇਨਸਾਨ ਸਾਹਮਣੇ ਮਰ ਰਿਹਾ, ਉਹਨੂੰ ਕਹਿੰਦੇ ਮਰੋ ਮਰੋ ਨਾ, ਉਹਦੀ ਵੀਡੀਓ ਸਭ ਬਣਾ ਰਹੇ, ਇਹ ਨਹੀਂ ਵੀ ਬਚਾ ਲਈਏ।
ਆ ਮਰੋ ਮਰੋ ਕਰਦਾ ਰਿਹਾ। ਹਾਂਜੀ ਹਾਂਜੀ ਹਾਂ, ਮੈਂ ਵੀ ਆਇਆ ਭੱਜ ਕੇ ਤੇ ਮੈਨੂੰ ਵੀ ਆਂਹਦਾ ਮਰਨ ਦੋ ਮਰਦਾ ਤੇ।
ਤੇ ਤੁਹਾਡੀ ਕਾਰਵਾਈ ਕਿਉਂ ਨਹੀਂ ਹੁੰਦੀ, ਸੁਣਵਾਈ ਕਿਉਂ ਨਹੀਂ ਕਰਦਾ ਪ੍ਰਸ਼ਾਸਨ?
ਸੁਣਵਾਈ ਸਾਡੀ ਪ੍ਰਸ਼ਾਸਨ ਤਾਂ ਨਹੀਂ ਕਰਦਾ। ਬੋਹੜ ਸਿੰਘ ਦੀ ਫੌਜੀ ਆ ਕ- ਦੀ ਲੜਕੀ ਆ ਕਰਮਦੀਪ ਕੌਰ, ਜੋ ਡੀਸੀ ਦਫ਼ਤਰ ਫਿਰੋਜ਼ਪੁਰ ਲੱਗੀ ਹੋਈ ਆ।
ਹੂੰ ਓਕੇ।
ਉਹ ਸਾਰੇ ਥਾਈਂ ਉਹੀ ਸਿਫਾਰਸ਼ਾਂ ਕਰਦੀ ਆ ਸਾਡੇ, ਮੇਰੀ ਵੀ ਕਿਤੇ ਵੀ ਇਹਨੇ।
ਏਡੀ ਵੱਡੀ ਚਾਰ ਸੌ ਵੀਹ ਕਹੋ, ਮਤਲਬ ਕਿ ਹੁਣ ਜਿਵੇਂ ਉਹਨਾਂ ਦੇ ਕੋਲ ਜਿਹੜੇ ਪ੍ਰੂਫ ਆ ਉਹ ਕਾਬਲ ਸਿੰਘ ਦੇ ਆ ਜਾਂ ਕਿ ਜਾਂ ਦੂਜੇ
ਉਹ ਕਾ- ਉਹਨਾਂ ਕੋਲ ਆਧਾਰ ਕਾਰਡ ਆ ਬੋਹੜ ਸਿੰਘ ਪੁੱਤਰ ਅਜੀਤ ਸਿੰਘ, ਤੇ ਉਸੇ ਉਹੀ ਨੰਬਰ ਆ ਆਧਾਰ ਕਾਰਡ ਦਾ, ਉਹੀ ਫੋਟੋ ਆ, ਉਸੇ ਆਧਾਰ ਕਾਰਡ ਤੇ ਕਾਬਲ ਸਿੰਘ ਸਨ of Ajit Singh ਬਣਾਇਆ ਵਾ।
ਹਾਂ ਹਾਂ ਹਾਂਜੀ ਹੂੰ ਹੂੰ
ਇੱਕ ਆਧਾਰ ਕਾਰਡ ਕੇ ਸਰਜੀਤ ਕੌਰ ਪਤਨੀ ਕਾਬਲ ਸਿੰਘ, ਉਹ ਵੀ ਬਣਾਏ ਮੇਰੇ ਨਾਂ ਦੇ ਜਾਲੀ ਦੋ ਡੈਂਡੀਆਂ ਦੋ।
ਓਕੇ, ਬਲਕਿ ਇੱਕ ਬੰਦਾ ਦੋ ਆਇਡੈਂਟੀਆਂ ਤੇ ਜੀ ਰਿਹਾ।
ਅ, ਮੇਰਾ ਨਾਂ ਜਿਹੜਾ ਪੈਨ ਕਾਰਡ ਆ, ਉਹ ਕਾਬਲ ਸਿੰਘ ਦੇ ਨਾਂ ਤੇ ਬਣਿਆ ਹੋਇਆ ਵਾ।
ਹੂੰ
ਇਹਨੇ ਵੀ ਆਪਣੀ ਫੋਟੋ ਲਾ ਕੇ ਮੇਰਾ ਨਾਂ ਲਿਖ ਕੇ ਅਸਲ ਡੇਟ ਉਹੀ ਡੇਟ ਆਫ ਬਰਥ ਕੇ ਪੈਨ ਕਾਰਡ ਵੀ ਇਹਨੇ ਜਾਲੀ ਬਣਾਇਆ ਆ।
ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਫਿਰ, ਜਿਵੇਂ ਤੁਸੀਂ ਅ, ਇੱਕੇ ਤੁਸੀਂ ਵੀ ਕਾਬਲ ਸਿੰਘ ਦੇ ਨਾਂ ਤੇ ਜਦੋਂ ਕਰਾਉਂਦੇ ਹੋਵੋਗੇ ਤੇ ਉਹ ਵੀ ਤੇ ਫਿਰ ਕੋਈ ਜਦੋਂ ਕਾਗਜ਼ੀ ਕਾਰਵਾਈ ਹੁੰਦੀ ਹੈ ਕੋਈ ਉਦੋਂ ਪ੍ਰੋਬਲਮ ਆਉਂਦੀ ਹੈ?
ਮੈਂ ਪ੍ਰੋਬਲਮ ਆਉਂਦੀਆਂ ਸੀ ਕਿ ਮੇਰੀ ਜ਼ਮੀਨ ਹੜੱਪਣ ਨੂੰ ਫਿਰਦਾ ਸੀਗਾ।
ਹੂੰ
ਮੈਂ ਆਪਣੀ ਘਾਟੇ ਵਾਧੇ ਨਾਲ ਕਰਕੇ ਇੱਥੋਂ ਜ਼ਮੀਨ ਬਚਾ ਬਚਾਈ ਕਿ ਮੈਂ ਇੱਥੋਂ ਵੇਚ ਕੇ ਤੇ ਪਿੰਡੋਂ ਹੀ ਨਿਕਲ ਗਿਆ।
ਹੂੰ ਅੱਛਾ, ਇਸੇ ਡਰ ਦੇ ਮਾਰੇ, ਇਸੇ ਦਹਿਸ਼ਤ ਦੇ ਮਾਰੇ
ਆ ਇਸੇ ਡਰਦੇ ਇਸੇ ਦੇਸ਼ ਦੇ ਇਸੇ ਦੇਸ਼ ਦੀ ਆ।
ਧਮਕੀਆਂ ਦੇ ਤੇਰੀ ਅਸੀਂ ਜ਼ਮੀਨ ਵੀ ਵਾਹ ਲੈਣੀ ਆ। ਸਾਡਾ ਕਾਬਲ ਸਿੰਘ ਹੀ, ਅਸੀਂ ਜਵਾਕ ਮੇਰੇ ਕਾਬਲ ਸਿੰਘ ਦੇ ਨਾਂ ਦੇ, ਘਰ ਵਾਲੇ ਕਾਬਲ ਸਿੰਘ ਦੇ ਨਾਂ ਤੇ,
ਕਹਿੰਦਾ ਇਹ ਮੇਰੇ ਕੋਲ ਕਾਬਲ ਸਿੰਘ ਦੇ ਪ੍ਰੂਫ ਆ, ਬੋਹੜ ਸਿੰਘ ਵੀ ਮੈਂ ਆ ਤੇ ਕਾਬਲ ਸਿੰਘ ਵੀ ਮੈਂ ਆ। ਕਾਬਲ ਸਿੰਘ ਦੀ ਮੇਰੀ ਸਰਵਿਸ ਬੁੱਕ ਵੀ ਆ, ਮੇਰੇ ਕੋਲ ਆਧਾਰ ਕਾਰਡ ਵੀ ਆ, ਮੇਰੇ ਕੋਲ ਪੈਨ ਕਾਰਡ ਹੀ ਆ।
ਰਿਕਾਰਡ ਸਾਰਾ ਕਾਬਲ ਸਿੰਘ ਦੇ ਨਾਂ ਤੇ।
ਤੂੰ ਕਾਬਲ ਸਿੰਘ ਆ ਕਿ ਕੋਈ ਕੋਈ ਵਾਰ।
ਤੇ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਜ਼ਮੀਨ ਕਹਿੰਦੇ ਆ ਕਿ ਜੱਟ ਦੀ ਮਾਂ ਵੀ ਹੁੰਦੀ ਆ, ਪਿਓ ਵੀ ਹੁੰਦੀ ਆ, ਤੇ ਸਾਰਾ ਕੁਝ ਜਿਹੜਾ ਵਾ ਉਹ ਜ਼ਿਮੀਂਦਾਰ ਦੀ ਜ਼ਮੀਨ ਹੁੰਦੀ ਆ ਜਿਹੜਾ ਉਹਨੂੰ ਵਾਹੁੰਦਾ ਵਾ। ਪਰ ਇਹੀ ਜ਼ਮੀਨ ਦੇ ਨੂੰ ਲੈ ਕੇ ਕਈ ਜਿਹੜੇ ਆ ਉਹ ਪਰਿਵਾਰਾਂ ਦੇ ਵਿੱਚੋਂ ਕਈ ਪਰਿਵਾਰਾਂ ਦੇ ਮੈਂਬਰ ਜਿਹੜੇ ਵਿਛੜ ਜਾਂਦੇ ਆ ਲੜਾਈਆਂ ਦੇ ਵਿੱਚ, ਝਗੜਿਆਂ ਦੇ ਵਿੱਚ ਜਾਂ ਕੁਛ ਹੋਰ ਤਰੀਕਿਆਂ ਦੇ ਨਾਲ। ਥਾਣਾ makhu ਦੇ ਪਿੰਡ ਪੱਧਰੀ ਦੇ ਵਿੱਚ ਅਸੀਂ ਖੜੇ ਹੋਏ ਆ। ਤੁਹਾਨੂੰ ਦੱਸ ਦਈਏ, ਤੁਸੀਂ ਦੇਖ ਲਓ ਇੰਨੀ ਸੰਗਤ ਜਿਹੜੀ ਇੱਥੇ ਪਿੰਡ ਦੀ ਅ, ਖੜੀ ਹੋਈ ਆ ਸਾਰੀ, ਤੇ ਨਾਲ ਰਿਸ਼ਤੇਦਾਰ ਵਗੈਰਾ ਖੜੇ ਹੋਏ ਨੇ। ਗੁਰਦਿਆਲ ਸਿੰਘ ਅ, ਕਿਸਾਨ ਜਿਹੜੇ ਕਿ ਅ, ਹੁਣ ਅੱਜ ਸਾਡੇ ਦਰਮਿਆਨ ਨਹੀਂ ਨੇ, ਸਾਡੇ ਵਿੱਚ ਨਹੀਂ ਨੇ, ਅ, ਤੇ ਪਹਿਲਾਂ ਚੌਦਾਂ ਤਰੀਕ ਤੋਂ ਪਹਿਲਾਂ ਉਹ ਸਾਡੇ ਵਿੱਚ ਸੀ, ਇੱਥੇ ਸੀ। ਪੰਦਰਾਂ ਤਰੀਕ ਤੋਂ ਉਹਨਾਂ ਨੇ ਅ, ਆਤਮ ਦਾਹ ਜਿਹੜੀ ਆ ਉਹ ਕਰ ਲਈ, ਆਤਮ ਹੱਤਿਆ ਕਰ ਲਈ ਆ। ਕਾਰਨ ਸਿਰਫ ਕੀ ਸੀ? ਅ, ਕੋਈ ਕਹਿੰਦੇ ਆ ਕਿ ਰਸਤੇ ਨੂੰ ਲੈ ਕੇ ਜਿਹੜਾ ਵਾ ਉਹ ਭਰਾਵਾਂ ਦੇ ਵਿੱਚ ਕੀ ਅ, ਰੌਲਾ ਸੀ, ਕੀ ਰੌਲਾ ਸੀ ਆਪਾਂ ਜਾਣਦੇ ਹਾਂ ਸਾਰਾ। ਉਹਨਾਂ ਦੇ ਭਰਾ ਇੱਥੇ ਸਾਡੇ ਨਾਲ ਨੇ, ਪਿੰਡ ਦੇ ਪਤਵੰਤੇ ਵੀ ਇੱਥੇ ਨਾਲ ਨੇ, ਰਿਸ਼ਤੇਦਾਰ ਇੱਥੇ ਨੇ, ਉਹਨਾਂ ਤੋਂ ਪੁੱਛਦੇ ਗੱਲ ਕੀ ਸੀ ਆਖਰ। ਅ, ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਕਾਬਲ ਸਿੰਘ ਆ ਜੀ।
ਤੇ ਤੁਹਾਡੇ ਭਰਾ ਸੀ ਜਿਹਨਾਂ ਦੀ ਡੈਥ ਹੋਈ?
ਹਾਂਜੀ, ਵੱਡਾ ਭਰਾ ਜਿਨ੍ਹਾਂ ਦੀ ਮੌਤ ਹੋਈ ਆ।
ਕੀ ਗੱਲ ਕੀ ਬਣੀ ਹੈ ਭਾਈ ਸਾਹਿਬ ਜੀ, ਜੋ ਇਹ ਸਹੀ ਸਹੀ ਸਾਰੀ ਗੱਲ ਜਿਹੜੀ ਉਹ ਦੱਸਿਓ।
ਰਸਤੇ ਦੇ ਜ਼ਮੀਨ ਤੇ ਤੋਂ ਸਾਡਾ ਇੱਕ ਭਰਾ ਵਾ ਬੋਹੜ ਸਿੰਘ ਫੌਜੀ, ਅਸੀਂ ਤਿੰਨ ਭਰਾ ਵਾਂ।
ਕਿੰਨੇ ਭਰਾ ਟੋਟਲ ਤੁਸੀਂ? ਅੱਛਾ ਜੀ,
ਵੱਡਾ ਗੁਰਦਿਆਲ ਸਿੰਘ, ਉਦੋਂ ਛੋਟਾ ਬੋਹੜ ਸਿੰਘ ਫੌਜੀ ਤੇ ਛੋਟਾ ਮੈਂ ਕਾਬਲ ਸਿੰਘ।
ਤੁਹਾਡਾ ਕਾਬਲ ਸਿੰਘ। ਅੱਛਾ
ਹਾਂ, ਇਹ ਮੈਨੂੰ ਵੀ ਪਹਿਲਾਂ ਬੜਾ ਤੰਗ ਪਰੇਸ਼ਾਨ ਕਰਦਾ ਸੀਗਾ। ਮੇਰੀ ਇੱਕੋ ਇੱਕ ਬੇਟੀ ਸੀਗੀ, ਇਹ ਮੇਰੀ ਵੀ ਜ਼ਮੀਨ ਹੜੱਪਣੀ ਚਾਹੁੰਦਾ ਸੀਗਾ।
ਅੱਛਾ, ਇਹ ਗ-
ਮੈਂ ਤਾਂ ਆਪਣੀ ਜ਼ਮੀਨ ਘਰ ਵੇਚ ਕੇ ਇੱਥੋਂ ਨਿਕਲ ਗਿਆ।
ਹਾਂ
ਹੁਣ ਇਹਨਾਂ ਨੂੰ ਉਸ ਰਸਤੇ ਤੋਂ, ਜ਼ਮੀਨ ਤੋਂ ਬਹੁਤ ਤੰਗ ਪਰੇਸ਼ਾਨ ਕਰਦਾ ਸੀ, ਜਿਸ ਕਾਰਨ ਮੇਰਾ ਭਰਾ ਦਵਾਈ ਪੀ ਕੇ ਤੇ ਆਪਣਾ
ਓਕੇ। ਨਹੀਂ ਨਹੀਂ, ਮਤਲਬ ਉਹਨਾਂ ਨੇ ਕੋਈ ਅ, ਥਾਣੇ ਦੇ ਵਿੱਚ ਜਾਂ ਕੋਰਟ ਦੇ ਵਿੱਚ ਕੋਈ ਕੀਤਾ ਨਹੀਂ ਕੋਈ ਇਸ?
ਥਾਣੇ ਉਹ ਅੱਗੇ ਚਾਰ ਪੰਜ ਸਾਲ ਪਹਿਲਾਂ ਵੀ ਇਹਨਾਂ ਦੀ ਇਸੇ ਜਗ੍ਹਾ ਤੋਂ ਲੜਾਈ ਹੋਈ, ਗੋਲੀ ਚੱਲੀ ਸੀ, ਬੋਹੜ ਸਿੰਘ ਦੇ ਖਿਲਾਫ ਪਰਚਾ ਆਇਆ ਸੀਗਾ।
ਹੂੰ ਹੂੰ
ਚਾਰ ਪੰਜ ਸਾਲ ਕੇਸ ਚੱਲਦਾ ਰਿਹਾ ਤੇ ਵਿੱਚ ਬੰਦਿਆਂ ਨੇ ਪੈ ਕੇ ਅਜੇ ਛੇ ਮਹੀਨੇ ਨਹੀਂ ਹੋਏ ਕਿ ਰਾਜੀਨਾਮਾ ਕਰਾ ਕਰਵਾਇਆ ਸੀਗਾ, ਤੇ ਪਰ ਉਹਨੇ ਆਪਣੀ ਨੀਤ ਨਹੀਂ ਬਦਲੀ, ਫਿਰ ਵੀ ਤੰਗ ਪਰੇਸ਼ਾਨ ਬਾਅਦ ਫਿਰ ਕਰਨ ਲੱਗ ਪਿਆ।
ਓਕੇ। ਹੂੰ ਕਿਉਂ ਇੱਕ ਰਸਤੇ ਨੂੰ ਅਕਸਰ ਭਰਾ ਨੇ ਇੱਕੋ ਮਾਂ ਦੇ ਪੇਟ 'ਚ ਜੰਮਿਆ, ਰਸਤੇ ਨੂੰ ਲੈ ਕੇ ਕਿਉਂ ਰੌਲਾ ਪਾ ਰਹੇ? ਕੀ ਕੋਈ ਉਹਦੇ ਵਿੱਚ ਕੋਈ ਨਿੱਜੀ ਰੀਜ਼ਨ ਆ? ਕੋਈ ਰਾਹ ਕਿਉਂ ਰੋਕਿਆ ਜਾ ਰਿਹਾ ਵਾ? ਕਿਉਂਕਿ ਰਸਤਾ ਤੇ ਹੁਣ ਜਿਹਦੀ ਜ਼ਮੀਨ ਆ, ਰਸਤਾ ਤਾਂ ਉਹਨੂੰ ਚਾਹੀਦਾ ਹੀ ਚਾਹੀਦਾ ਵਾ। ਇਹ ਤੇ ਕਾਨੂੰਨਨ ਹੱਕ ਬਣਦਾ, ਕਾਨੂੰਨ ਵੀ ਦਿੰਦਾ ਵਾ ਸਾਰਾ ਆਪਾਂ ਨੂੰ ਰਸਤਾ ਦਿੰਦਾ, ਫਿਰ ਕਿਉਂ ਰੋਕ ਉਹ ਕੀਤਾ ਜਾ ਰਿਹਾ?
ਹਾਂ ਹਾਂਜੀ, ਜਾਣ ਬੁੱਝ ਕੇ ਕਰਦੇ ਆ ਤੰਗ ਪਰੇਸ਼ਾਨ ਕਿ ਵੀ ਇੱਥੋਂ ਇਹ ਅੱਗੇ ਨਿੱਕਾ ਨਿਕਲ ਗਿਆ ਵਾ ਜਾਂ ਇਹ ਵੀ ਕੱਲ੍ਹ ਨੂੰ ਨਿਕਲ ਜਾਣ ਇੱਥੋਂ, ਮੇਰਾ ਜ਼ਮੀਨ 'ਤੇ ਕਬਜ਼ਾ ਜੇ।
ਹੂੰ ਤੁਹਾਡੇ ਕਹਿਣ ਦਾ ਮਤਲਬ ਜਿਸ ਦੇ ਲਫ਼ਜ਼ਾਂ 'ਚ ਕਹੀ ਕਿ ਗੁੰਡਾਗਰਦੀ ਕਰ ਰਹੇ,
ਗੁੰਡਾਗਰਦੀ ਕਰਦੇ, ਸ਼ਰੇਆਮ ਗੁੰਡਾਗਰਦੀ, ਧੱਕਾ ਵਾ ਸ਼ਰੇਆਮ।
ਤੇ ਪੁਲਿਸ ਨੇ ਕੋਈ ਤੁਹਾਡੇ ਦੇ ਹੱਕ 'ਚ ਵਿੱਚ ਨਹੀਂ ਅਹ, ਕ- ਕਾਰਵਾਈ ਕੀਤੀ ਜਾਂ ਕੋਈ ਪਰ-
ਜਿਹੜੀ ਪਹਿਲੀ ਐਪਲੀਕੇਸ਼ਨ ਗਈ ਸੀ ਉਹ
ਪਹਿਲਾਂ ਜਿਹੜਾ ਝਗੜਾ ਹੋਇਆ ਸੀਗਾ ਇੱਥੇ, ਉਹਨਾਂ ਨੇ ਉਹਦੇ ਮੁੰਡੇ ਨੂੰ ਗੋਲੀ ਮਾਰੀ ਸੀਗੀ, ਉਹਦੇ ਪਰਚਾ ਆਇਆ ਸੀਗਾ, ਅਰਸਾ ਚਾਰ ਕੁ ਸਾਲ ਪਹਿਲਾਂ ਹੋਇਆ ਵਾ।
ਕਿੰਨਾ ਕੁ ਚਿਰ ਪਹਿਲਾਂ? ਓਕੇ।
ਹਾਂ, ਉਹਦਾ ਰਾਜੀਨਾਮਾ ਦੇ ਕੋਰਟ 'ਚ ਦੇ ਕੇ ਆਏ ਆ,
ਅਠਾਰਾਂ ਉੱਨੀ ਉੱਨੀ ਦੇ ਕਰੀਬ ਹੋ ਗਿਆ।
ਹਾਂ,
ਕੋਈ ਛੇ ਮਹੀਨੇ ਨਹੀਂ ਅਜੇ ਹੋਏ।
ਓਕੇ।
ਹਾਂ, ਬਿਆਨ ਦੇ ਬੰਦੇ ਦੇ ਵਿੱਚ ਪੈ ਕੇ ਬਿਆਨ ਦੇ ਕੇ ਆਏ ਆ, ਪਰ ਉਹਨੇ ਆਪਣੀ ਨੀਤ ਨਹੀਂ ਬਦਲੀ, ਉਹ ਆਪਣੀ ਨੀਤ ਉਹੀ ਰੱਖਦਾ ਵਾ।
ਹਾਂ, ਇਹ ਕ- ਕਿੰਨੀ ਤਰੀਕ ਦਾ ਵਾਕਿਆ ਹੈ ਜਿਹੜਾ ਗੁਰਦਿਆਲ ਸਿੰਘ ਜੀ ਇਹਨਾਂ ਨੇ ਜਿਹੜੀ ਅ, ਦਵਾਈ ਪੀਤੀ ਇਹਨਾਂ ਨੇ?
ਹਾਂ, ਕੋਈ ਜਰਾਈ ਜ਼ਹਿਰੀਲੀ ਦਵਾਈ ਪੀਤੀ ਆ ਪੰਦਰਾਂ
ਤੇ ਪੰਦਰਾਂ
ਚੌਦਾਂ
ਪੰਦਰਾਂ ਤਰੀਕ।
ਤਰੀਕ ਨੂੰ ਤੇ ਡੈਥ?
ਹਾਂਜੀ,
ਚੌਦਾਂ ਤਰੀਕ ਨੂੰ ਚੌਦਾਂ ਤਰੀਕ ਨੂੰ ਇਹਨਾਂ ਦਾ ਤੇ ਜਾਂ ਉੱਥੇ ਧੱਕਾ ਮੁੱਕੀ ਹੋਏ ਆ। ਇਹ ਜਿਹੜੀ ਆਪਣਾ ਨਾਗਾ ਲਖਵਿੰਦਰ ਸਿੰਘ,
ਅੱਛਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮਾਮੇ ਦਾ ਮੁੰਡਾ ਵਾ, ਸਕਾ
ਇਸੇ ਪਿੰਡ ਦੇ ਨੇ?
ਮਾਮੇ ਦਾ ਮੁੰਡਾ।
ਮਾਮਾ।
ਅੱਛਾ, ਚੌਦਾਂ ਤਰੀਕ ਨੂੰ ਪਹਿਲਾਂ ਧੱਕਾ ਮੁੱਕੀ,
ਹਾਂਜੀ, ਚੌਦਾਂ ਤਰੀਕ ਉਹ ਜਗ੍ਹਾ ਦੇ ਜਿਹੜੇ ਇਹਨਾਂ ਦੀ ਜ਼ਮੀਨ, ਹਾਂ ਚੌਦਾਂ ਜਨਵਰੀ, ਚੌਦਾਂ ਹੀ ਨਾ ਉਹ ਉੱਥੇ ਵੇਖੀ,
ਚੌਦਾਂ ਆਹ ਜਨਵਰੀ।
ਹਾਂ, ਚੌਦਾਂ ਜਨਵਰੀ।
ਹਾਂ।
ਚੌਦਾਂ ਨੂੰ ਜਿੱਥੇ ਜਗ੍ਹਾ ਤੇ ਪਹਿਲਾਂ ਉਹ ਵੈਸੇ ਕਬਜ਼ਾ, ਉੱਦਣ ਉੱਥੇ ਨਹੀਂ ਰੱਖ ਰਿਹਾ ਉਹ ਰਸਤਾ ਇਹਦਾ, ਇਹਦੀ ਜ਼ਮੀਨ ਤੇ ਨਹੀਂ ਰੱਖ ਕੇ ਤੇ ਇਹਦਾ ਰਸਤਾ ਬਿਲਕੁਲ ਉਧਰ ਜਾਣਾ ਆਉਣਾ ਬੰਦ ਕਰ ਰਿਹਾ ਵੀ ਕੱਲ੍ਹ ਨੂੰ ਇਹਦੇ ਤੇ ਜਾਂ ਬਈ।
ਹੂੰ ਹੂੰ ਓਕੇ।
ਤੇ ਇਹ ਹੁਣ ਅੱਗੇ ਲੜਾਈ ਝਗੜਾ ਆਇਆ, ਹੁਣ ਉਹ ਮਤਲਬ ਵੀ ਨਾ ਹਿਸਾਬ ਦਾ ਇਸ ਚੀਜ਼ ਨੂੰ, ਤੇ ਉਹਨੇ ਤੇ ਜਾ ਜਾ ਕੇ ਚੌਦਾਂ ਤਰੀਕ ਨੂੰ ਐਪਲੀਕੇਸ਼ਨ ਦਿੱਤੀ ਥਾਣੇ, ਉੱਥੇ ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ
ਤੇ ਪੰਦਰਾਂ ਨੂੰ ਆਇਆ ਇਹ ਸਵੇਰੇ, ਇਹ ਹੁਣ ਪੱਠੇ ਵੱਢਣ ਡਿਆ, ਉਹ ਫੇਰ ਆ ਆਪਦੇ ਮਿਸਤਰੀ ਲਾ ਕੇ ਇਹਦੀ ਉੱਥੇ ਫਿਰ ਇਹਨਾਂ ਨੇ ਨੀਂਹ ਸ਼ੁਰੂ ਕਰਤੀ, ਇਹਨੇ ਰੋਕੀ ਆ, ਇਹਨੂੰ ਧੱਕਾ ਮੁੱਕੀ ਕੀਤੀ ਆ ਤੇ ਇਹਨੇ ਸੁਸਾਈਡ ਕਰ ਲਿਆ।
ਮਤਲਬ ਕਿ ਜੇਕਰ ਉੱਥੇ ਉਹ ਰਸਤਾ ਬੰਦ ਕਰ ਦਿੰਦੇ ਆ ਤੇ ਉਹਨਾਂ ਦੀ ਜ਼ਮੀਨ ਨੂੰ ਹੋਰ ਕੋਈ ਰਸਤਾ ਨਹੀਂ ਜਾਂਦਾ?
ਇਹਦੀ ਕੋਈ ਰਸਤਾ ਨਹੀਂ ਰਹਿੰਦਾ ਉਹਨਾਂ ਨੂੰ,
ਕੋਈ ਕੋਈ ਰਸਤਾ ਨਹੀਂ ਗਾ,
ਇੱਕੋ ਇਕਲੌਤਾ ਰਸਤਾ ਉਹ ਕਾਗਜ਼ਾਂ ਦੇ ਵਿੱਚ ਸਰਕਾਰੀ ਰਸਤਾ ਹੈ।
ਇਹੋ ਸਰਕਾਰੀ ਰਸਤਾ ਨਹੀਂ, ਇਹਦੀ ਜ਼ਮੀਨ ਆ, ਇਹਦੀ ਹੈ ਜ਼ਮੀਨ ਹੀ ਆ ਰਸਤਾ ਉੱਥੇ।
ਸਰਕਾਰੀ ਰਸਤਾ ਤੋਂ ਖਤਮ ਹੁੰਦੀ, ਉੱਥੋਂ ਦੀ ਗੁਰਦਿਆਲ ਸਿੰਘ ਦੀ ਜ਼ਮੀਨ ਲੱਗ ਜਾਂਦੀ ਆ।
ਉਹ ਜਿਹੜੀ ਗੁੱਟ ਜਿੱਥੋਂ ਰਸਤਾ ਖਤਮ ਹੋਣ ਡਿਆ ਉੱਥੇ ਉੱਥੇ ਇਹ ਬਰਾਂਡਾ ਪਾਉਣ ਡਿਆ ਜਾ ਕੇ ਅੱਗੇ ਅੱਗੇ ਵੱਲੋਂ
ਅੱਛਾ,
ਸਰਕਾਰੀ ਰਸਤਾ ਜਦੋਂ ਖਤਮ ਹੁੰਦਾ ਵਾ, ਨਾਲ ਜ਼ਮੀਨ ਲੱਗਦੀ ਆ,
ਰੂੜੀ ਲੱਗੀ ਸੀਗੀ, ਉੱਥੇ ਜ਼ਮੀਨ ਲੱਗ ਜਾਂਦੀ
ਹਾਂਜੀ।
ਉੱਥੋਂ ਹੀ ਨਾਲ ਜ਼ਮੀਨ ਸ਼ੁਰੂ ਹੁੰਦੀ ਆ ਗੁਰਦਿਆਲ ਸਿੰਘ ਦੀ, ਜਿਹੜੀ
ਜਾ ਕੇ।
ਅੱਛਾ, ਹਾਂਜੀ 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 ਹਾਂਜੀ।
ਵੰਡ ਚ ਆਈ, ਭਰਾਵੀਂ ਵੰਡ ਚ ਆਈ, ਉੱਥੋਂ ਹੀ ਨਾਲ ਉਹ ਲੱਗਦੀ ਆ, ਉਹਨੂੰ ਰੋਕਦਾ ਵਾ।
ਨੰਬਰੀ ਜ਼ਮੀਨ ਆ, ਰਜਿਸਟਰੀਆਂ ਸਾਡੇ ਕੋਲ ਆ।
ਹਾਂ,
ਅੱਛਾ, ਉੱਥੇ ਰੁਕਦੇ, ਮਤਲਬ ਕਿ ਜੇ ਉਸ ਰੁਕ ਜਾਂਦੇ ਫਿਰ ਤੁਹਾਡਾ ਗਾਂਹ ਰਸਤਾ ਨਹੀਂ।
ਕੋਈ ਕੋਈ ਗੁਰਦਿਆਲ ਸਿੰਘ ਦੀ ਜ਼ਮੀਨ ਨੂੰ ਕੋਈ ਰਸਤਾ ਨਹੀਂ ਰਹਿੰਦਾ।
ਜੇ ਉੱਥੇ ਉਹ ਦੀਵਾਰ ਕਰ ਦਿੰਦਾ, ਬਰਾਂਡਾ ਪਾ ਦਿੰਦਾ, ਇਹਦੀ ਚਾਰ ਕਿੱਲੇ ਜ਼ਮੀਨ ਨੂੰ ਰਸਤਾ ਬਿਲਕੁਲ ਬੰਦ ਹੋ ਜਾਂਦਾ।
ਹੂੰ ਓਕੇ।
ਹਾਂ,
ਤੇ ਹੁਣ ਅ, ਜਦੋਂ ਅ, ਤੁਸੀਂ ਕਹਾ ਚੌਦਾਂ ਤਰੀਕ ਨੂੰ ਇਹ ਝਗੜਾ ਹੋਇਆ, ਫਿਰ ਪੰਦਰਾਂ ਤਰੀਕ ਨੂੰ ਇਹਨਾਂ ਨੇ ਦਵਾਈ ਪੀਤੀ?
ਪੰਦਰਾਂ ਤਰੀਕ ਨੂੰ ਜਦੋਂ ਆਇਆ ਤੇ ਜਾਂ ਇਹ ਉੱਥੋਂ ਐਪਲੀਕੇਸ਼ਨ ਦੇ ਗਏ ਤੇ ਇਹਨਾਂ ਨੇ ਕਿਹਾ ਵੀ ਤੇ ਜਾਂ ਇਹ
ਹਾਂਜੀ।
ਚੌਦਾਂ ਦੇ ਕੇ ਆਇਆ, ਚੌਦਾਂ ਨੂੰ ਦੇ ਗਿਆ।
ਹੈਂ ਚੌਦਾਂ ਨੂੰ ਤੇ ਪੰਦਰਾਂ ਨੂੰ ਜਦੋਂ ਆਣ ਕੇ ਪੱਠੇ ਵੱਢਣ ਡਿਆ ਤੇ ਇਹਨਾਂ ਨੇ ਮਿਸਤਰੀ ਫੇਰ ਲਾ ਕੇ ਤੇ ਆਪਦਾ ਕੰਮ ਸ਼ੁਰੂ ਕਰਤਾ।
ਹਾਂ, ਓਕੇ। ਇਹਨਾਂ ਨੂੰ ਕੋਈ ਡਰ ਨਹੀਂ, ਅ, ਡਰ ਪੈਣੀ ਆ ਵੀ?
ਕੋਈ ਡਰ ਭੈ ਨਹੀਂ ਹੋਇਆ। ਇਹ ਇਹ ਫੇਰ ਗਿਆ, ਇਹਨੇ ਇਹਨੂੰ ਇਹਨੂੰ ਫੇਰ ਧੱਕੇ ਮਾਰੇ।
ਅੱਛਾ, ਤੇ ਫਿਰ ਇਹਨਾਂ ਨੇ ਆਣ ਕੇ ਦਵਾਈ ਪੀ ਲਈ?
ਉੱਥੇ
ਆਣ ਕੇ
ਉਹਨੇ ਉਹਨਾਂ ਨੂੰ
ਮੌਕੇ ਤੇ
ਉੱਥੇ ਉੱਥੇ ਮੌਕੇ ਤੇ
ਦੱਸਿਆ?
ਉੱਥੇ ਮੌਕੇ ਤੇ ਪੀਤੀ ਆ
ਪੀਤੀ ਆ, ਉੱਥੇ ਮੌਕੇ ਤੇ ਇਹਨੇ
ਉਹਨਾਂ ਦੇ
ਉਹਨਾਂ ਨੇ ਵੀ,
ਸਾਹਮਣੇ ਆ, ਸਾਹਮਣੇ ਕਹਿਣ
ਸਾਹਮਣੇ ਪੀਤੀ?
ਉਹਨਾਂ ਦੇ ਸਾਹਮਣੇ ਪੀਤੀ।
ਦੇ। ਉਹ ਵੀਡੀਓ ਵਿੱਚ ਤੁਹਾਨੂੰ ਵਿਖਾ ਦਿੰਦੇ, ਵੀਡੀਓ ਵੀਡੀਓ ਉਹਨਾਂ ਹੀ ਬਣਾਈ ਆ।
ਵੀਡੀਓ ਉਹਨਾਂ ਨੇ ਬਣਾਈ ਆ, ਵੀਡੀਓ ਆਪ ਕਹਿਣ ਡਿਆ ਬੋਰਡ ਸਿੰਘ
ਉਹਨੂੰ ਕਹਿਣ ਡਿਆ ਪੀਲਾ ਪੀਲਾ ਪੀਲਾ, ਸੱਤ ਮਿੰਟ ਲੱਗਣ
ਅੱਛਾ, ਇਹ ਕਹਿੰਦੇ ਕਿ ਦਵਾਈ ਪੀਣੀ, ਉਹ ਕਹਿੰਦੇ ਕਿ ਦਵਾਈ ਪੀ ਲਾ, ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਪੀਲਾ ਸਾਰਾ ਵਿੱਚ ਆਵਾਜ਼ ਆਉਂਦੀ ਵੀਡੀਓ ਦੇ।
ਰੋਕਣ ਦੀ।
ਫਿਰ ਉਹਨੂੰ ਇੰਨਾ ਟਾਈਮ ਲੱਗਦਾ, ਉਹਨੂੰ ਉਹ ਦਾਤੀ ਨਾਲ ਵੱਢ ਕੇ ਪੀਂਦਾ।
ਹਾਂ
ਕਿੰਨਾ ਟਾਈਮ ਲੱਗਦਾ ਇੱਕ ਚੀਜ਼ ਨੂੰ ਆਪਾਂ ਦਾਤੀ ਨੂੰ ਵੱਢ ਕੇ ਟੱਕਣ, ਉਦੋਂ ਖੁੱਲਿਆ ਨਹੀਂ ਛੇਤੀ ਜਦੋਂ ਬੰਦਾ ਗੁੱਸੇ 'ਚ ਹੁੰਦਾ, ਠੀਕ ਹੈ ਨਾ?
ਹਾਂ ਹਾਂ ਹਾਂ।
ਉਹਨੇ ਜੇ ਹੁਣ ਕੋਲ ਹੀ ਖੜਾ ਬੰਦਾ ਸੱਤ ਬਗਾਨੇ ਨੂੰ ਫੜਦਾ, ਇਹਨੇ ਸਕੇ ਭਰਾ ਨੂੰ ਨਹੀਂ ਫੜਿਆ ਇਹਨੇ।
ਅੱਛਾ, ਮਤਲਬ ਕਿ ਉਹਨਾਂ ਦੇ ਸਾਹਮਣੇ ਉਹਨਾਂ ਨੇ ਉਹ ਟੱਕ ਸਾਰਾ ਬੋਤਲ ਨੂੰ ਕੱਟ ਕੇ ਤੇ ਦਵਾਈ ਪੀਤੀ ਤੇ ਉਹਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਉਲਟਾ ਕਹਿੰਦੇ ਕਿ ਪੀ ਲਾ।
ਕੱਟ ਕੇ ਪੀਲਾ
ਪੀਲਾ ਪੀਲਾ ਪੀਲਾ, ਤਿੰਨ ਵਾਰੀ ਪੀਲਾ ਪੀਲਾ ਕਿਹਾ ਵਾ ਵੀਡੀਓ ਦੇ
ਤਿੰਨ ਵਾਰੀ।
ਇਹ ਇਹ ਪੀਲਾ ਪੀਲਾ ਕਿਹਨੇ, ਕਿਹਦੀ ਆਵਾਜ਼ ਸੀ ਉਹ?
ਵਿੱਚ ਤਿੰਨ। ਸਾਰੇ ਪਰਿਵਾਰ ਹੀ ਬੋਲਣ ਡਿਆ ਸੀ ਕਿ ਬੋਰਡ ਸਿੰਘ ਦੀ
ਸਾਰਾ ਪਰਿਵਾਰ ਕੇ ਦਿਆ
ਤੇ ਬੋਰਡ ਸਿੰਘ ਦੀ।
ਆਵਾਜ਼ ਆਦੀ ਕਲੀਅਰ ਆਉਣ ਦੀ, ਸਾਰਾ ਪਰਿਵਾਰ ਹੀ।
ਬੋਲਣ ਡਿਆ, ਬੋਰਡ ਸਿੰਘ, ਸਰਜੀਤ ਕੌਰ, ਜਿੰਨੇ ਵੀ ਇਹਨੇ ਪਰਿਵਾਰ ਦੇ ਮੈਂਬਰ ਹੈਗੇ,
ਤੇ ਫਿਰ ਤੁਸੀਂ ਕੀ ਹੁਣ ਕਹਿਣਾ ਚਾਹੋਗੇ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਇੱਕ ਦੇਖੀਏ ਇੱਕ ਵੱਖਰੀ ਤਰ੍ਹਾਂ ਦੀ ਅਣਹੋਣੀ ਕਹਾਣੀ ਆ, ਕਿਉਂਕਿ ਇੱਕੋ ਮਾਂ ਦੇ ਪੇਟ ਚੋਂ ਨਿਕਲੇ ਦੋਨੋਂ ਬੱਚੇ ਨਾ, ਤੇ ਚਲੋ ਅੱਜ ਵੱਡੇ ਹੋਏ ਆ ਸਾਰੇ, ਫਿਰ ਵੀ ਦਰਦ ਤੇ ਇਨਸਾਨ ਨੂੰ ਇਨਸਾਨ ਦਾ ਹੁੰਦਾ, ਤੇ ਤੇ ਸਕੇ ਭਰਾ, ਤੇ ਫਿਰ ਵੀ ਉਹਨੂੰ ਕਹਿ ਰਿਹਾ ਕਿ ਪਤਾ ਵਾ ਕਿ ਜੇ ਦਵਾਈ ਪੀ ਲਈ ਤੇ ਉਹਨੇ ਮਰ ਜਾਣਾ, ਫਿਰ ਵੀ ਕਹਿ ਰਿਹਾ ਦਵਾਈ ਪੀ ਲੈਣਾ।
ਸਕੇ ਭਰਾ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ, ਸਰਕਾਰ ਨੂੰ ਕੀ ਬੇਨਤੀ ਕਰਦੇ ਹੋ ਸਾਰੀ ਚੀਜ਼ਾਂ ਦਾ
ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਨੂੰ ਇਹੋ ਹੀ ਕਹਿੰਦੇ ਆ, ਇਸ ਮਾਮਲੇ ਦੀ ਪੜਤਾਲ ਕਰਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਗਾਂਹ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਕਿਸੇ ਨਾਲ।
ਜੋ ਤੁਸੀਂ ਬੋਲ ਰਹੇ ਹੋ? ਇੱਥੇ ਜਿੰਨੇ ਵੀ ਸੱਜਣ ਖੜੇ ਹੋਏ ਨੇ ਸਾਰੇ, ਕਿ ਜੋ ਇਹ ਬੋਲ ਰਹੇ ਸੱਚ ਆ ਬਿਲਕੁਲ ਗੱਲ ਜੀ? ਸਾਰੇ ਹਾਮੀ ਭਰਦੇ ਆ ਸਾਰੇ ਇਸ ਗੱਲ ਦੇ?
ਐ ਘੁਮਾ ਦਿਓ ਇੱਧਰ, ਕੈਮਰਾ ਕੈਮਰਾ ਘੁਮਾ ਦਿਓ ਇੱਧਰ।
ਅੱਛਾ, ਤੇ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਉਹ ਸਜ਼ਾ ਜਿਹੜੀ ਬਣਦੀ ਉਹ ਦਿੱਤੀ ਜਾਵੇ, ਤੇ ਜਿਹੜਾ ਰਸਤਾ ਤੁਹਾਡਾ ਉਹ ਮਿਲਦਾ, ਜਿਹੜਾ ਉਹ ਰਸਤਾ ਤਾਂ ਹੈ ਹੀ ਆ, ਰਸਤਾ ਤਾਂ ਹੈ ਹੀ ਆ, ਹਾਂ ਵੀ ਉਹ ਜਿਹੜੀ ਉਹ ਸਾਰੀ ਜਿਹੜੀ ਉਹ ਬੰਦ ਕੀਤੀ ਜਾਵੇ।
ਹਾਂ ਹਾਂ ਬਸ ਆ ਉਹ ਵੀ ਜੋ ਵੀ ਆ, ਹਾਂ ਰਸਤਾ ਤਾਂ ਹੈ ਹੀ ਆ। ਹਾਂ ਹਾਂ ਹਾਂ, ਉਹ ਬੰਦ ਕੀਤੀ ਜਾਵੇ, ਉਹਦੀ ਜ਼ਮੀਨ ਨੂੰ ਜਿਹੜਾ ਰਾਹ ਜਾਂਦਾ ਉਹ ਬਹਾਲ ਰਵੇ।
ਤੇ ਹੁਣ ਜਿਹੜੇ ਮ੍ਰਿਤਕ ਦੇਹ ਆ ਉਹ ਘਰੇ ਲੈਣ ਦੀ ਆ, ਤੇ ਪੋਸਟਮਾਰਟਮ ਵਗੈਰਾ ਉਹਨਾਂ ਦਾ ਹੋਇਆ?
ਹਾਂਜੀ, ਘਰੇ ਲੈਂਦੇ ਆ।
ਕਿੱਥੇ ਦਾਖਲ ਕਿੱਥੇ ਸੀ ਜਦੋਂ ਦਵਾਈ ਪੀਤੀ ਉਹਦੇ ਬਾਅਦ?
ਹਾਂਜੀ, ਹੋ ਗਿਆ ਵਾ ਕਾਗਜ਼। ਇਹ ਪਹਿਲੋਂ ਕਾਲੜਾ ਹਸਪਤਾਲ makhu ਲੈ ਕੇ ਗਏ ਆ, ਉਹਨਾਂ ਨੇ ਫਿਰ ਫਰੀਦਕੋਟ ਗੁਰੂ ਗੋਬਿੰਦ ਸਿੰਘ ਖਾਲਸਾ Medical college refer ਕਰਤਾ ਸੀ, ਉੱਥੇ ਡਾਕਟਰਾਂ ਇਲਾਜ ਕਰਤਾ ਕਰਦੇ ਰਹੇ ਆ ਤੇ ਡੈਥ ਹੋਈ ਆ
ਓਕੇ, medical college. ਓਕੇ, ਤੇ ਡੈਥ ਕੱਲ੍ਹ ਹੋਈ?
ਸਤਾਰਾਂ ਤਰੀਕ ਰਾਤ ਦੇ ਗਿਆਰਾਂ ਵਜੇ,
ਸਤਾਰਾਂ ਦੀ ਦਰਮਿਆਨੀ ਰਾਤ, ਸਤਾਰਾਂ ਅਠਾਰਾਂ ਦੀ ਦਰਮਿਆਨੀ ਰਾਤ ਨੂੰ ਹੋ ਗਈ।
ਸਤਾਰਾਂ ਤੇ ਅਠਾਰਾਂ ਦਾ
ਅੱਛਾ, ਤੇ ਕੱਲ੍ਹ ਪੋਸਟਮਾਰਟਮ ਹੋਇਆ ਕਿ ਅੱਜ?
ਹਾਂਜੀ, ਪੋਸਟ ਅੱਜ ਪੋਸਟਮਾਰਟਮ ਹੋਇਆ, ਕੱਲ੍ਹ ਲੇਟ ਹੋ ਜਾਣ ਕਾਰਨ ਨਹੀਂ ਹੋਇਆ ਸੀਗਾ, ਕਾਗਜ਼ੀ ਕਾਰਵਾਈ ਕਰਦਿਆਂ ਲੇਟ ਹੋ ਗਏ ਸੀਗੇ ਤੇ ਮੁੜ ਕੇ ਸ਼ਾਮ ਨੂੰ ਅੱਜ ਹੁਣ ਐਤਵਾਰ ਪੋਸਟਮਾਰਟਮ, ਹਾਂ ਸੰਸਕਾਰ ਕਰਨ ਜਾ ਰਹੇ।
ਹਾਂਜੀ ਹਾਂਜੀ ਹਾਂਜੀ। ਤੇ ਅੱਜ ਪੋਸਟਮਾਰਟਮ, ਤੇ ਅੱਜ ਅੰਤਿਮ ਸੰਸਕਾਰ ਜਿਹੜਾ ਅੱਜ ਤੁਸੀਂ ਉਹ ਕਰਨ ਜਾ ਰਹੇ ਹੋ। ਗੁਰਦਿਆਲ ਸਿੰਘ ਦੇ ਬੇਟੇ ਉਹ ਵੀ ਸਾਡੇ ਨਾਲ ਨੇ ਇੱਥੇ ਇਸ ਦੁਖਦਾਈ ਮਾਹੌਲ ਦੇ ਵਿੱਚ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਵੀਰ, ਕੀ ਨਾਮ ਕੀ ਹੈ ਤੁਹਾਡਾ?
ਜਸਵੰਤ ਸਿੰਘ।
ਤੇ ਵੀਰ, ਕੀ ਗੱਲ ਕੀ ਬਣੀ ਆ, ਕੀ ਜਿਹੜਾ ਇਹ ਸਾਰੀ ਘਟਨਾ ਵਾਪਰੀ ਹੈ ਤੇ ਕੀ ਕਹਿਣਾ?
ਮੇਰੇ ਫਾਦਰ ਗੁਰਦਿਆਲ ਸਿੰਘ ਇੱਥੇ ਇਹਨਾਂ ਨੂੰ ਦਰਖਾਸਤ ਦੇ ਕੇ ਆਏ ਆ ਪਹਿਲਾਂ ਇਹਨਾਂ ਚੌਦਾਂ ਤਰੀਕ ਨੂੰ makhu ਥਾਣੇ।
ਹੂੰ ਹੂੰ ਹੂੰ
ਦਰਖਾਸਤ ਦੇਣ ਤੋਂ ਬਾਅਦ ਫਿਰ ਇੱਕ ਦਰਖਾਸਤ ਦੇ ਕੇ ਆਏ ਆ, ਦੋ ਦਰਖਾਸਤਾਂ ਇੱਕੇ ਦਿਨ ਇਹ ਦੇ ਕੇ ਆਏ ਆ, ਕੋਈ ਇਹ, ਪੁਲਿਸ ਨੇ ਕਾਰਵਾਈ ਨਹੀਂ ਕੀਤੀ ਆ ਕੇ।
ਪੁਲਿਸ ਆਈ ਨਹੀਂ ਇਸ ਜਮਾਂ ਹੀ?
ਨਹੀਂ ਆਈ, ਨਹੀਂ ਆਈ।
ਅੱਛਾ,
ਉਸ ਤੋਂ ਬਾਅਦ ਇਹ ਇੱਥੇ ਨੀਂਹ ਰੱਖ ਰਹੇ ਆ ਬੋਹੜ ਸਿੰਘ ਹੁਣੀ ਧੱਕੇ ਨਾਲ।
ਜੇ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇ ਇਹਨਾਂ ਨੂੰ, ਉਹ ਤਾਂ ਸਾਰੀ ਗੱਲ ਅਸੀਂ ਕੀਤੀ ਹੈ ਵੀ ਇਹ ਕਰ ਰਹੇ, ਤੁਸੀਂ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ?
ਰੋਕਣ ਬਾ- ਰੋਕਦਾ ਸੀ ਬਾਪੂ, ਤਾਂ ਹੀ ਥਾਣੇ ਗਿਆ ਦਰਖਾਸਤ ਦੇਣ ਵਾਸਤੇ।
ਹਾਂ, ਕੋਈ ਧਮਕੀ ਦਿੰਦੇ ਤੁਹਾਨੂੰ ਅੱਗੋਂ ਜਾਂ ਕੀ ਕਰਦੇ ਆ?
ਰੁਕੇ। ਉਹ, ਇਹ ਬ- ਇਹਨਾਂ ਦੀ ਬੇਟੀ ਕਹਿੰਦੀ ਆ ਕਿ ਮੈਂ ਡੀਸੀ ਦਫ਼ਤਰ ਲੱਗੀ ਆ, ਤੁਹਾਡਾ ਅ, ਵਾਲ ਨਹੀਂ ਵਿੰਗਾ ਹੋਣ ਦਿੰਦੀ, ਤੁਸੀਂ ਜਿਵੇਂ ਮਰਜ਼ੀ ਇੱਥੇ ਕੰਧਾਂ ਕੱਢੋ।
ਅੱਛਾ, ਤੇ ਹੋਰ ਕੋਈ ਅਹ, ਹੋਰ ਤੁਹਾਨੂੰ ਧਮਕੀ ਵਗੈਰਾ ਵੀ ਕੋਈ ਦਿੰਦੇ ਆ ਕੋਈ?
ਨਹੀਂ ਆਏ ਕਬਜ਼ਾ ਕਰ
ਧਮਕੀਆਂ ਪਿੱਛੇ ਹੀ ਇਹਨਾਂ ਨੇ ਗੋਲੀ ਮਾਰੀ ਆ ਮੇਰੇ ਚੌਦਾਂ ਛੇ ਦੋ ਹਜ਼ਾਰ ਉੱਨੀ ਨੂੰ।
ਕਿਹਦੇ? ਅੱਛਾ, ਤੁਹਾਡੇ ਗੋਲੀ ਮਾਰੀ ਹੈ? ਓਕੇ, ਉਹ ਇਹਨਾਂ ਨੇ
ਉਹ ਉਸ ਉਸ ਪਰ ਇਸੇ ਜਗ੍ਹਾ ਤੇ ਗੋਲੀ ਮਾਰੀ ਆ।
ਅੱਛਾ, ਉਹਦਾ ਕੋਈ ਪਰਚਾ ਵਗੈਰਾ?
ਉਹ ਉਹਦਾ ਪਰਚਾ ਇਹਨਾਂ ਤੇ ਹੋਇਆ ਵਾ। ਇਹਨਾਂ ਨੇ ਮਿੰਨਤਾਂ ਕਰਕੇ ਰਾਜੀਨਾਮਾ ਕੀਤਾ ਵੀ ਸਾਡੇ ਇਹ, ਅਸੀਂ ਜੇਲ੍ਹ ਜਾਵਾਂਗੇ, ਸਾਡੇ ਨਾਲ ਰਾਜੀਨਾਮਾ ਕਰ ਲਾ।
ਤੁਸੀਂ ਰਾਜੀਨਾਮਾ ਕਰ ਲਿਆ?
ਰਾਜੀਨਾਮਾ ਕੀਤਾ ਇਹਨਾਂ ਨਾਲ।
ਓਕੇ, ਤੇ ਉਲਟਾ ਹੁਣ ਜਦੋਂ ਦਵਾਈ ਪੀਤੀ ਆ, ਉਹ ਕਹਿੰਦੇ ਮੈਂ ਸੁਣਿਆ ਹੂੰ
ਜਦੋਂ ਉਹ ਉਹ ਉਸ ਚੀਜ਼ ਦਾ ਫੈਸਲਾ ਹੋ ਗਿਆ, ਉਹ ਰਾਜੀਨਾਮਾ ਹੋ ਗਿਆ, ਤੇ ਇਹਨਾਂ ਨੇ ਦੁਬਾਰਾ ਫੇਰ ਉਹੀ ਹਰਕਤਾਂ ਕਰਨੀਆਂ ਸ਼ੁਰੂ ਕਰਤੀਆਂ ਇੱਥੇ।
ਹੂੰ ਹੂੰ
ਇੱਥੋਂ ਨੀਂਹ ਪੱਟ ਲਈ, ਇੱਥੋਂ ਪੋਰੇ ਨੱਪ ਤੇ ਖਾਲ ਦਾ ਪਾਣੀ ਲੰਘਣਾ ਬੰਦ ਕਰਤਾ।
ਅੱਛਾ।
ਮੈਂ ਹਜ਼ੂਰ ਸਾਹਿਬ ਗਿਆ ਸੀ, ਫਾਦਰ ਸਾਹਿਬ ਘਰ ਸੀ।
ਹੂੰ ਹੂੰ
ਇਹਨਾਂ ਨੇ ਉਹਨੂੰ ਤੰਗ ਪਰੇਸ਼ਾਨੀ ਇੰਨਾ ਕੁ ਕੀਤਾ, ਹੱਦੋਂ ਜ਼ਿਆਦਾ ਵੀ ਮਜਬੂਰ ਕੀਤਾ। ਉਹ ਦਵਾਈ ਦੀ ਸ਼ੀਸ਼ੀ ਫੜ ਕੇ ਖੜਾ ਵਾ ਤੇ ਉਹਨੂੰ ਕਹਿ ਰਿਹਾ ਕਿ ਪੀ ਲਾ, ਉਕਸਾ ਰਹੇ ਆ।
ਹੂੰ ਉਕਸਾ ਰਿਹਾ।
ਹਾਲਾਂਕਿ ਉਹਨੂੰ ਫੜ ਵੀ ਸਕਦੇ ਸੀ, ਇਹ ਰੋਕ ਸਕਦੇ ਸੀ।
ਬਿਲਕੁਲ, ਓਕੇ ਜਾ ਸਕਦਾ।
ਇਹਨਾਂ ਇੱਕ ਵਾਰੀ ਵੀ ਨਹੀਂ ਉਹਨੂੰ ਰੋਕਿਆ। ਤਿੰਨ ਵਾਰੀ ਬੋਹੜ ਸਿੰਘ ਨੇ ਕਿਹਾ ਕਿ ਤੂੰ ਪੀ ਲਾ, ਪੀ ਲਾ, ਪੀ ਲਾ।
ਬੋਹੜ ਸਿੰਘ ਤੁਹਾਡੇ ਚਾਚਾ ਜੀ?
ਚਾਚਾ ਜੀ।
ਹਾਂ, ਤੇ ਕੀ ਮੰਨਦੇ ਹੋ ਤੁਸੀਂ ਇਹ ਚੀਜ਼ ਨੂੰ? ਪ੍ਰਸ਼ਾਸਨ ਤੋਂ ਕੀ ਬੇਨਤੀ ਕਰਦੇ ਹੋ?
ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣ।
ਹੂੰ ਹੁਣ ਇਹ ਫਰਾਰ ਨੇ ਘਰੋਂ?
ਮੇਰੇ ਪਿਤਾ ਦਾ ਕਤਲ ਹੋਇਆ ਵਾ।
ਓਕੇ, ਇਹ ਹੁਣ ਅ, ਫਰਾਰ ਨੇ ਘਰੋਂ?
ਹਾਂ, ਫਰਾਰ ਨੇ ਇਹ।
ਦਵਾਈ ਜਿਹੜੀ ਆ ਉਹ ਪੀਤੀ ਹੈ ਤੇ ਕਾਹਦੇ ਨਾਲ ਕੱਟੀ ਇੱਥੇ ਤੁਸੀਂ ਕਹਿੰਦੇ ਦਾਤਰੀ, ਇਸ ਦਾਤਰੀ ਦੇ ਨਾਲ?
ਹਾਂਜੀ, ਆ ਦਾਤਰੀ, ਦਾਤਰੀ ਨਾ। ਹਾਂ
ਇਹ ਦਾਤਰੀ ਨਾਲ ਇੱਥੇ ਖੜ ਕੇ ਦਵਾਈ ਜਿਹੜੀ ਆ
ਹਾਂ ਹਾਂ, ਇਸ ਜੇ ਜਗ੍ਹਾ ਤੇ ਮੈਂ ਖਲੋਤਾ, ਇਸ ਜਗ੍ਹਾ ਤੇ ਖਲੋ ਕੇ ਪੀਤੀ ਆ ਜਿਹੜੀ ਵੀਡੀਓ ਚੱਲਣ ਦੀ ਆ।
ਇਹ ਕਿਹੜੇ ਤੇ ਆ ਸਾਹਮਣੇ ਉਹਨਾਂ ਦਾ ਘਰ ਆ, ਜਿਹੜੇ ਉਹਨਾਂ ਤੁਹਾਡੇ ਦੂਸਰੇ ਭਰਾ ਜਿਹੜੇ ਕਹਿੰਦੇ ਕਿ ਪੀ ਲਓ, ਜਿਹੜੇ ਕਹਿੰਦੇ ਸੀ ਪੀ ਲਓ ਨਾ, ਤੇ ਇੱਥੇ ਖੜ ਕੇ ਜਿਹੜੀ ਆ ਉਹ ਦਵਾਈ ਪੀ ਲਈ ਆ।
ਆ ਦੋ ਬੋਹੜ ਸਿੰਘ ਫੌਜੀ ਦਾ ਘਰ ਏ। ਹਾਂ, ਪੀ ਲਓ। ਸਾਰਾ ਪਰਿਵਾਰ, ਸਾਰਾ ਪਰਿਵਾਰ ਉੱਥੇ ਖਲੋਤਾ ਵੇਖ ਰਿਹਾ ਸੀਗਾ।
ਤੇ ਆ ਤਾਂ, ਜਿਹੜਾ ਗੁਰਦਿਆਲ ਸਿੰਘ ਦਾ ਪਰਿਵਾਰ ਆ ਤਾਂ ਉਹ ਨਹੀਂ ਆਇਆ ਇੱਥੇ, ਉਹਨਾਂ ਨੂੰ ਪਤਾ ਲੱਗਾ?
ਉਹ ਜਦੋਂ ਬਾਅਦ ਚ ਗੁਰਦਿਆਲ ਸਿੰਘ ਨੇ ਚੀਕਾਂ ਮਾਰੀਆਂ ਉਹ ਆਪਣਾ ਉੱਥੇ ਨਾ- ਸਾਹਮਣੇ ਹੀ, ਉਦੋਂ ਭੱਜੇ ਆਉਣ ਦਿਆ, ਭੱਜ ਕੇ ਆ ਗਏ ਆਓ।
ਅੱਛਾ, ਦਵਾਈ ਪੀ ਕੇ ਇੱਥੇ ਡਿੱਗ ਪਏ ਦਵਾਈ ਪੀ ਕੇ?
ਹਾਂ, ਉਹ ਇਹ- ਉਹ ਜਗ੍ਹਾ ਤੇ ਡਿੱਗ ਪਏ, ਲਾਗੇ ਪਰਿਵਾਰ ਵੀ ਆ, ਪਰਿਵਾਰ ਸਾਰੇ ਭੱਜ ਆਇਆ, ਉਹਨਾਂ ਨੇ ਫਿਰ ਇੱਥੇ ਉਹਨੂੰ ਚੁੱਕਿਆ ਵਾ।
ਅੱਛਾ।
ਇੱਥੋਂ ਦਵਾਈ ਪੀ ਕੇ ਫਿਰ ਚੀਕਾਂ ਮਾਰੀਆਂ ਨਾ ਉਹਨੇ, ਚੀਕਾਂ ਮਾਰੀਆਂ, ਪਰਿਵਾਰ ਭੱਜਾ ਆਇਆ ਵਾ ਵੀ ਉਹ ਦਵਾਈ ਪੀ ਜਾਂਦਾ ਤੇ ਭੱਜਾ ਆਇਆ ਤੇ।
ਅੱਛਾ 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 ਜੀ। ਅੱਛਾ, ਇਥੋਂ ਫਿਰ ਦਵਾਈ ਪੀ ਕੇ ਤੇ ਉਹ ਸਿੱਧਾ ਚ- ਬਾਅਦ ਚ ਫਿਰ ਤੁਸੀਂ ਹਸਪੀਟਲ ਲੈ ਗਏ ਉਹਨਾਂ ਨੂੰ?
ਹਾਂ, ਫਿਰ ਪਰਿਵਾਰ ਆ ਹਸਪੀਟਲ ਲੈ ਗਿਆ।
ਅੱਛਾ, ਆ ਉਹ ਦਵਾਈ ਤੇ ਆ ਉਹ ਦਾਤਰੀ।
ਹਾਂਜੀ।
ਆ ਉਹ ਜਗ੍ਹਾ ਆ ਟਿਊਬਵੈੱਲ, ਇੱਥੇ ਦਵਾਈ ਪੀਤੀ ਆ।
ਤੇ ਅੱਛਾ, ਇਸ ਟਿਊਬਵੈੱਲ ਦੇ ਉੱਤੇ ਖੜ ਕੇ, ਇਹ ਟਿਊਬਵੈੱਲ ਗੁਰਦਿਆਲ ਸਿੰਘ ਦੀ ਹੈ ਤੇ ਅੱਜ ਜ਼ਮੀਨ ਵੀ ਜਿਹੜੀ ਮਗਰ ਗੁਰਦਿਆਲ ਸਿੰਘ ਦੀ ਹੋ ਗਈ ਸਾਰੀ, ਹੈ ਨਾ?
ਇਹ ਗੁਰਦਿਆਲ ਸਿੰਘ ਦੀ ਆ ਆ ਆ ਗੁਰ- ਨਹੀਂ, ਆ ਨਹੀਂ ਗੁਰਦਿਆਲ ਸਿੰਘ ਦੀ, ਇਹ ਹੋਰ ਆ ਗੁਰਦਿਆਲ ਸਿੰਘ ਦੀ ਜ਼ਮੀਨ ਆ, ਇੱਥੇ ਹੀ ਪੱਠੇ ਵੱਢਣ ਦਿਆ ਸੀਗਾ, ਇੱਥੇ ਹੀ ਆ।
ਆਹ ਗੁਰਦਿਆਲ ਸਿੰਘ ਦੀ ਹੋ ਗਈ। ਹਾਂ। ਤੇ ਇੱਥੇ ਹੀ ਉਹ ਉਸਾਰੀ ਕਰ ਰਹੇ ਆ, ਹਾਂ, ਮਤਲਬ ਕਿ ਆਹ ਉਸਾਰੀ ਕਰ ਰਹੇ ਆ।
ਹਾਂ ਹਾਂ, ਇੱਥੇ ਪੱਠੇ ਵੱਢਣ ਦਿਆ ਸੀਗਾ ਸੀਗਾ ਹਾਂ।
ਤੇ ਇਹ ਮੈਂਬਰ ਹੁਣ ਘਰ ਦੇ ਵਿੱਚ ਨਹੀਂ ਹੈਗੇ,
ਨਹੀਂ, ਹੁਣ ਘਰ ਛੱਡ ਕੇ ਭੱਜ ਗਏ ਆ।
ਸਾਰਾ ਪਰਿਵਾਰ ਹੀ ਗਿਆ ਘਰੋਂ ਬਾਹਰ।
ਆਪ ਸਾਰਾ ਪਰਿਵਾਰ ਭੱਜ ਗਿਆ ਵਾ ਤੇ ਰਿ- ਰਿਸ਼ਤੇਦਾਰ ਆਏ ਹੋਏ ਆ, ਰਿਸ਼ਤੇਦਾਰ
ਅੱਛਾ, ਘਰੇ ਕੋਈ ਨਹੀਂ ਹੈਗਾ ਹੁਣ?
ਉਹ ਤਾਂ ਭਾਵੇਂ ਨਾ- ਨਾ ਹੀ ਪੀਂਦਾ, ਇਹ ਨਾ ਬਦੋ ਬਦੀ ਪਿਆਈ ਸਾਨੂੰ,
ਆਏ ਬੈਠੇ ਆ।
ਹਾਂ,
ਕਹਿ ਕਹਿ ਕੇ ਪਿਆਈ ਏਦਾਂ ਤਰੀ
ਆਹ ਭਾਵ ਕਰਦਾ ਪੀਲਾ
ਮਤਲਬ ਕਿ ਉਹ ਕਹਿੰਦੇ ਰਹੇ ਬਜ਼ੁਰਗੋ ਵੀ
ਆ, ਪੀ
ਪੀਲਾ ਹਨਾ,
ਪੀ ਲਾ ਪੀ ਲਾ ਪੀ ਲਾ, ਹਨਾ।
ਲੋ ਪੀ ਲੋ ਆਂਦੇ ਰਹੇ।
ਦੂਜਾ
ਮਤਲਬ ਕਿ ਵੇਖ ਲਓ
ਹਾਂ
ਰੇਤੀ ਕਹਿੰਦਾ।
ਬਜ਼ੁਰਗੋ ਵੀ ਤੁਸੀਂ ਵੀ ਇੱਕ ਇਨਸਾਨ ਸਾਹਮਣੇ ਮਰ ਰਿਹਾ, ਉਹਨੂੰ ਕਹਿੰਦੇ ਮਰੋ ਮਰੋ, ਹਨਾ।
ਬਸ, ਆ ਮਰੋ ਮਰੋ ਕਰਦਾ ਰਿਹਾ।
ਉਹਦੀ ਵੀਡੀਓ ਸਗੋਂ ਬਣਾ ਰਹੇ, ਇਹ ਨਹੀਂ ਵੀ ਬਚਾ ਲਈਏ।
ਹਾਂਜੀ ਹਾਂਜੀ ਹਾਂ, ਮੈਂ ਵੀ ਆਇਆ ਭੱਜ ਕੇ ਤੇ ਮੈਨੂੰ ਵੀ ਆਂਦਾ ਮਰਨ ਤੋਂ ਮਰਦਾ ਤੇ।
ਅੱਛਾ, ਤੁਹਾਡੇ ਕੀ ਲੱਗਦੇ ਜੀ?
ਹਾਂ, ਮੇਰਾ ਤਾਂ ਘਰਾਂ 'ਚ ਭਰਾ ਹੀ ਹੈਗੇ।
ਅੱਛਾ ਅੱਛਾ ਅੱਛਾ,
ਹਾਂ, ਮੇਰਾ ਨਰਵੈਲ ਸਿੰਘ ਨਾਂ ਸੀ ਤੇ
ਨਾਮ ਹੀ ਦੱਸ ਦੇ।
ਠੀਕ ਹੈ ਜੀ।
ਮੇਰਾ ਭਰਾ ਮਰਿਆ ਸੀ ਪਹਿਲਾਂ, ਤੇ ਮੇਰੇ ਘਰੋਂ ਆਣ ਕੇ ਨਾ ਆਂਦਾ ਮੇਰੇ ਤਾਂ ਕਬਜ਼ਾ ਹੋਣ ਡਿਆ, ਤੇ ਮੈਂ ਭੱਜ ਕੇ ਲੈ ਵੀ ਆਪਦੇ ਕ- ਲੈ ਉਹਨਾਂ ਰੋਕ ਲਾਂ। ਰੋਕਣ ਲੱਗੇ ਇਹਨੂੰ ਵੀ ਵਿਚਾਰੇ ਨੇ ਦਵਾ ਪਿਆਤੀ ਹੈਗੇ।
ਅੱਛਾ,
ਆ ਨਹੀਂ ਲੋਕ ਆਇਆ ਪਰ ਆ
ਠੀਕ
ਮੈਂ ਬਹੁਤ
ਗੱਡੀ ਮੇਰੀ ਦੀ ਚਾਬੀ ਲੱਭ ਗਈ।
ਹੈ, ਠੀਕ ਠੀਕ ਹੈ ਜੀ।
ਬਹੁਤ ਧੱਕੇ ਧੁੱਕੇ ਮਾਰੇ ਆ।
ਮਤਾ ਅਹ, ਕੀ ਕਹਿੰਦੇ ਹੋ ਤੁਸੀਂ, ਇਹ ਜਿਹੜੀ ਆਤਮ ਹੱਤਿਆ ਕਿ ਕਤਲ ਮੰਨਦੇ ਹੋ ਇਹਨੂੰ ਜਿਹੜਾ ਕੀਤਾ ਗਿਆ ਤੁਹਾਡੇ ਹਿਸਾਬ ਨਾਲ?
ਕਤਲ।
ਕਿੰਨਾਂ ਵੱਲੋਂ ਕਹਿੰਦੇ, ਕਿੰਨਾਂ ਨੇ ਕੀਤਾ?
ਨਰਿੰਦਰ ਸੁਰਿੰਦਰ ਸਿੰਘ ਵੱਲੋਂ।
ਅੱਛਾ, ਤੇ ਜਦੋਂ ਤੁਹਾਡੇ, ਕਿਉਂਕਿ ਦੋਵਾਂ ਜੀਆਂ ਦਾ ਬੜਾ ਹੁੰਦਾ ਆਪਸ 'ਚ ਪਿਆਰ, ਜਦੋਂ ਇਹ ਦਵਾਈ ਲੈ ਕੇ ਗਏ, ਤੁਹਾਡੇ ਨਾਲ ਕੋਈ ਗੱਲਬਾਤ ਕਰਕੇ ਗਏ ਇੱਥੋਂ ਵੀ ਮੈਂ ਚੱਲਿਆ ਵਾਂ ਆਹ ਕੰਮ ਕਰਨ?
ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਤੇ ਸਿੱਧਾ ਅਹ, ਤੁਹਾਨੂੰ ਬਾਅਦ ਚ ਪਤਾ ਲੱਗਦਾ ਜਦੋਂ ਇਹ ਕੰਮ ਹੋ ਜਾਂਦਾ?
ਹਾਂ, ਜਦੋਂ ਉਹਨਾਂ ਨਾਲ ਲੜਿਆ, ਉਹ ਇਹਦੇ ਗਲ ਪਏ ਆ।
ਹਾਂ ਹਾਂ।
ਇਹਨੇ ਉੱਥੇ ਹੀ ਉਹਨਾਂ ਦੇ ਕੋਲੇ ਕਿਤੇ ਦਵਾਈ ਪੀ ਲਈ, ਉੱਥੇ ਮੋਟਰ 'ਤੇ ਹੀ ਰੱਖੀ।
ਅੱਛਾ ਜੀ। ਤੇ ਕੀ ਬੇਨਤੀ ਕਰਦੇ ਹੋ ਸਰਕਾਰ ਨੂੰ, ਵੱਡੇ ਅਫਸਰਾਂ ਤੱਕ ਗੱਲ ਜਾਣੀ ਹੈ ਸਾਰੀ ਤੁਹਾਡੀ ਹੁਣੇ, ਕੀ ਅਫਸਰਾਂ ਨੂੰ ਕੀ ਬੇਨਤੀ ਕਰਦੇ ਹੋ?
ਅਸੀਂ ਇਹ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਇਨਸਾਫ ਚਾਹੁੰਦੇ ਹੋ ਤੁਸੀਂ, ਸਜ਼ਾ ਚਾਹੁੰਦੇ ਹੋ ਉਹਨਾਂ ਨੂੰ ਕਿ ਕੀ ਚਾਹੁੰਦੇ ਹੋ?
ਹਾਂ, ਅਸੀਂ ਸਜ਼ਾ ਚਾਹੁੰਦੇ ਹਾਂ। ਅਸੀਂ ਤਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੀ ਹੋ ਜਾਏ ਜਿਹਨੇ ਸਾਡਾ ਘਰ ਉਜਾੜਿਆ।
ਅਹ ਦਰਸ਼ਕੋ, ਤੁਸੀਂ ਗੱਲਬਾਤ ਸੁਣੀ, ਸਾਰਾ ਗਮਗੀਨ ਮਾਹੌਲ ਆ। ਜੇਕਰ ਜ਼ਮੀਨ ਆ ਜਿਹੜੀ ਉਹ ਭਰਾਵਾਂ ਦੇ ਵਿੱਚ ਇੰਨਾ ਜ਼ਹਿਰ ਪੈਦਾ ਕਰ ਦੇਵੇ ਕਿ ਇੱਕ ਭਰਾ ਸਾਹਮਣੇ ਦਵਾਈ ਪੀ ਰਿਹਾ, ਕਹਿ ਰਿਹਾ ਕਿ ਮੈਂ ਮਰਨ ਲੱਗਾ, ਤੇ ਦੂਸਰਾ ਭਰਾ ਉਹਨੂੰ ਕਹਿ ਰਿਹਾ ਕਿ ਮਰ ਜਾ, ਪੀ ਲਾ ਦਵਾਈ ਪੀ ਲਾ। ਕਿੱਥੋਂ ਤੱਕ ਸਾਡੀ ਜਿਹੜੀ ਆ ਇਨਸਾਨੀਅਤ ਅੱਜ ਸਾਡੀ ਗਿਰ ਚੁੱਕੀ ਆ। ਅਸੀਂ ਜੇ ਦੇਖੀਏ ਤੇ ਸਾਡੀਆਂ ਜਿਹੜੀਆਂ ਕਦਰਾਂ ਕੀਮਤਾਂ ਜਿਹਨੂੰ ਕਹਿੰਦੇ ਸੀ, ਅ, ਪਹਿਲਾਂ ਕਹਿੰਦੇ ਸੀ ਕਿ ਪਰਿਵਾਰ ਜਿਹੜਾ ਵਾ ਉਹ ਹੁੰਦਾ ਆਪਣਾ ਸਾਰਾ, ਬਾਅਦ ਚ ਸਮਾਜ ਜਿਹੜਾ ਉਹ ਸਾਰਾ ਪਰਿਵਾਰ ਹੁੰਦਾ। ਚਲੋ ਸਮਾਜ ਨਹੀਂ ਪਰਿਵਾਰ, ਤੇ ਜਿਹੜਾ ਆਪਣਾ ਪਰਿਵਾਰ ਉਹਨੂੰ ਤਾਂ ਪਰਿਵਾਰ ਸਮਝ ਹੀ ਸਕਦੇ ਨਾ ਆਪਾਂ, ਪਰ ਕਿੰਨੀਆਂ ਲਾਲਚ ਨੇ ਜਾਂ ਸਾਡੀ ਈਗੋ ਨੇ ਇੰਨੀਆਂ ਕਦਰਾਂ ਕੀਮਤਾਂ ਸਾਡੀਆਂ ਜਿਹੜੀਆਂ ਗਿਰਾ ਦਿੱਤੀਆਂ ਕਿ ਤੁਸੀਂ ਦੇਖ ਸਕਦੇ ਹੋ ਕਿ ਅੱਜ ਅ, ਸਾਰਾ ਪਰਿਵਾਰ ਰਿਸ਼ਤੇਦਾਰੀ ਤੇ ਵਿਰਲਾਪ ਕਰ ਰਿਹਾ ਵਾ ਤੇ ਸਿਰਫ ਅ, ਜੇਕਰ ਉੱਥੇ ਦੂਜਾ ਭਰਾ ਉਹਨੂੰ ਰੋਕ ਦਿੰਦਾ ਤੇ ਅੱਜ ਜਿਹੜੀ ਇਹ ਕਹਾਣੀ ਨਾ ਬਣਦੀ, ਜੇ ਉਹ ਨਾ ਇੱਕ ਅ, ਜ਼ਮੀਨ ਤੇ ਇੱਥੇ ਰਹਿ ਜਾਣੀ ਹੈ ਪਈ ਸਾਰੀ, ਸਾਰਾ ਕੁਝ ਇੱਥੇ ਰਹਿ ਜਾਣਾ।
ਰਿਸ਼ਤੇ ਤਾਰ ਤਾਰ ਕਰਤੇ ਆ।
ਸਿਰਫ ਈਗੋ ਤੇ ਲਾਲਚ ਦੇ ਕਰਕੇ ਹੀ ਅੱਜ ਜਿਹੜਾ ਵਾ ਉਹ ਸੱਥਰ ਵਿਛਿਆ ਹੋਇਆ। ਤੁਸੀਂ ਵੀ ਆਪਣੀ ਅ, ਜਿਹੜੀ ਅ, ਇਹਦੇ ਵਿੱਚ ਰਾਏ ਦੱਸੋ, ਕੀ ਗੱਲਬਾਤ ਹੈ, ਤੁਹਾਨੂੰ ਇਹ ਲੱਗਦਾ ਕਿਉਂ ਕ- ਇਹ ਕਾਰਨ ਬਣਦਾ ਜਾ ਰਿਹਾ, ਸਮਾਜ ਸਾਡਾ ਇੰਨਾ ਕਿਉਂ ਨਿਗੜਦਾ ਜਾ ਰਿਹਾ? ਇਸ ਸੰਬੰਧੀ ਜਦੋਂ ਅਸੀਂ ਦੂਸਰੀ ਧਿਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨਾਲ ਸਾਡਾ ਸੰਪਰਕ ਜਿਹੜਾ ਉਹ ਕਾਇਮ ਨਹੀਂ ਹੋ ਸਕਿਆ, ਕਿਉਂਕਿ ਉਹ ਘਰ ਵਿੱਚ ਨਹੀਂ ਸਨ। ਤੇ ਜੇਕਰ ਉਹ ਦੂਸਰੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੋਵੇ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦੀ ਹੈ। ਜਿਹੜੇ ਨੰਬਰ ਸਾਡੇ ਆ ਉਹ ਸਕਰੀਨ ਦੇ ਉੱਪਰ ਆ ਰਹੇ ਨੇ। ਸਤਿ ਸ੍ਰੀ ਅਕਾਲ ਜੀ।